ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਰਾਤ ਬਾਰਿਸ਼ ਨੇ ਕੀਤਾ ਕੰਮ ਖਰਾਬ, ਬਹੁਤ ਬਾਰਿਸ਼ ਕਾਫੀ ਹੋਈ ਆ। ਕਮਾਦ ਵੀ ਸਿੱਟ ਦਿੱਤੇ ਸਾਰੇ ਜਿਹੜੇ ਸੀਗੇ, ਝੋਨੇ ਵੀ ਲੰਮੇ ਪਾਤੇ ਆ ਤੇ ਪਾਣੀ ਵੀ ਤਕਰੀਬਨ ਆਪਾਂ ਝੋਨਾ ਵੱਢ ਲਿਆ ਸੀਗਾ, ਉਹਦੇ ਵਿੱਚ ਵੀ ਪਾਣੀ ਖੜਾ, ਇੰਨਾ ਕੁ ਮੀਂਹ ਪਿਆ ਆ। ਇਹ ਬਾਰਾਂ ਬਾਰਾਂ ਇੱਕ ਵਜੇ ਦੇ ਲਾਗੇ ਹਨੇਰੀ ਤੇ ਨਾਲ ਮੀਂਹ ਸੀਗਾ ਤੇ ਨੁਕਸਾਨ ਕੀਤਾ ਇਹਨੇ। ਕੰਮ ਤਾਂ ਹੋ ਗਿਆ ਬੰਦ, ਹੁਣ ਚਾਰ ਪੰਜ ਦਿਨ ਕੰਮ ਨਹੀਂ ਚੱਲਦਾ। ਮੈਂ ਦਿਖਾਉਣਾ ਦੂਏ ਕੈਮਰੇ ਨਾਲ ਵੀ ਹੱਲੇ ਵੀ ਉੱਤੇ ਆਦੇ ਬੱਦਲ ਦੇ ਮੇਰੇ ਮਗਰ ਤਾਂ ਦੀਂਦੇ ਹੀ ਆ, ਤੁੰਦੇ ਜੇ ਦੀਂਦੇ ਆ। ਨੁਕਸਾਨ ਕੀਤਾ ਕਾਫੀ ਬੱਦਲ ਨੇ। ਇਹ ਦੱਸਿਆ ਸੀਗਾ ਇਹਨਾਂ ਨੇ ਖਰਾਬਾ ਜਿਹਾ, ਕੱਲ ਦਿਨੇ ਵੀ ਬੱਦਲ ਚੜਿਆ, ਤੁਹਾਨੂੰ ਵੀਡੀਓ 'ਚ ਕੱਲ ਵਾਲੀ 'ਚ ਦਿਖਾਇਆ ਸੀਗਾ, ਉਹਨਾਂ ਤਾਂ ਗਿਆ ਸੀ ਹਟ। ਇਹ ਰਾਤ ਗਿਆਰਾਂ ਬਾਰਾਂ ਵਜੇ ਦੇ ਲਾਗੇ ਆਇਆ ਆ ਮੀਂਹ, ਮੈਂ ਦਿਖਾਉਣਾ ਤੁਹਾਨੂੰ। ਐਦਾਂ ਪਾਣੀ ਖੜਾ ਆ ਜਿਹੜਾ ਝੋਨਾ ਵੱਢਿਆ ਨਾ, ਉਹਦੇ ਵਿੱਚ ਵੀ ਸਾਰੇ ਖੇਤ 'ਚ ਹੀ ਖੜਾ ਆ। ਤੇ ਮੀਂਹ ਮੇਰੇ ਹਿਸਾਬ ਨਾਲ ਦੋ ਤਿੰਨ ਦਿਨ ਤੱਕ ਕੰਪੈਨ ਨਹੀਂ ਚੱਲਦੀ ਤੇ ਬੇਲਰ ਦਾ ਕੰਮ ਚਾਰ ਪੰਜ ਦਿਨ ਨਹੀਂ ਚੱਲਦਾ। ਕਮਾਦ ਵੀ ਸਾਰੇ ਲੰਮੇ ਪਾਤੇ ਵਿੱਚੋਂ ਕਾਫੀ। ਆਪਣਾ ਵੀ ਕਮਾਦ ਡਿੱਗਾ ਆ, ਨਾਲੇ ਹੱਲੇ ਇੰਨਾ ਮੱਲਿਆ ਨਹੀਂਗਾ ਕਮਾਦ, ਇਹ ਵੀ ਲੰਮਾ ਪੈ ਗਿਆ। ਝੋਨੇ ਵੀ ਆ ਦੇਖੋ ਸਾਰੇ ਲੰਮੇ ਪਾਤੇ ਆ, ਇਹਨਾਂ ਦਾ ਵੀ ਨੁਕਸਾਨ ਹੋਇਆ। ਉਹ ਸਾਹਮਣੇ ਕਮਾਦ ਆ, ਦੋ ਵਾਰੀ ਵੱਜ ਗਿਆ ਆ, ਉਹ ਵੀ ਲੰਮਾ ਪਾਤਾ। ਝੋਨਾ ਕਹਿਣ ਦਾ ਭਾਵ ਜਿਹੜਾ ਪੱਕਾ ਆ ਨਾ, ਕੋਈ ਵੀ ਨਹੀਂ ਬਚਿਆ, ਸਾਰੇ ਟੇਢੇ ਕਰ ਦਿੱਤੇ ਆ। ਮੀਂਹ ਪਿਆ ਬਹੁਤ ਆ, ਥੋੜਾ ਨਿਗਾ ਮੀਂਹ ਇਹਨੂੰ ਕਹਿ ਸਕਦੇ, ਮੀਂਹ ਬਹੁਤ ਪਿਆ। ਖੇਤ ਦੇ ਵਿੱਚ ਪਾਣੀ ਸਾਰੇ ਜੇ ਖੜਾ ਆ, ਪਰਲੇ ਬੰਨੇ ਦੀ ਵੀ ਦੇਖਦਾ ਆ ਮੈਂ। ਇਹ ਜਿੱਦਾਂ ਡਿੱਗਾ ਸੀ ਝੋਨਾ ਆਪਣਾ, ਜੇ ਪਰਸੋਂ ਨਾ ਵੱਢਦੇ ਤੇ ਇਹ ਕੱਲ ਟਾਈਮ ਨਹੀਂ ਲੱਗਣਾ ਸੀ ਕੰਬਾਈਨ ਦਾ, ਇਹ ਵੱਢ ਹੀ ਨਹੀਂ ਹੋਣਾ ਸੀਗਾ। ਇਹ ਸਾਰੇ ਪਾਣੀ ਹੀ ਪਾਣੀ ਆ। ਕਾਫੀ ਮੀਂਹ ਪੈ ਗਿਆ ਨਾ, ਬੇਲਰ ਦਾ ਕੰਮ ਹੁਣ ਚੱਲਦਾ ਚਾਰ ਪੰਜ ਦਿਨ ਤੇ ਕੰਪੈਨਾਂ ਵੀ ਦੋ ਤਿੰਨ ਦਿਨ ਨਹੀਂ ਚੱਲਣੀਆਂ। ਟਿੱਬੇ ਵਾਲੇ 'ਚ ਭਾਵੇਂ ਕਿਸੇ ਚੱਲ ਜਾਊਗੀ। ਆ ਤੁਸੀਂ ਆਪ ਹੀ ਦੇਖ ਲਓ ਵੀ ਵੱਡੇ ਦੇ ਵਿੱਚ ਇੰਨਾ ਪਾਣੀ ਖੜਾ, ਨਾਲੇ ਇਹਨੂੰ ਪਾਣੀ ਕੰਪੈਨ ਕੋਈ ਖੁੱਬੀ ਨਹੀਂ ਸੀਗੀ ਜਦੋਂ ਆਪਾਂ ਚਲਾਈ ਆ, ਕੋਈ ਕੁਛ ਨਹੀਂ ਸੀਗਾ। ਰਿਪਰ ਨਹੀਂ ਹੱਲੇ ਫੇਰਿਆ ਸੀਗਾ ਤੇ ਰਿਪਰ ਅੱਜ ਫੇਰਨਾ ਸੀ ਦੋ ਵਜੇ ਤੋਂ ਬਾਅਦ। ਖੇਤ ਥੱਲਿਓ ਮੈਂ ਕਿਹਾ ਮਿੱਟੀ ਥੋੜੀ ਸੁੱਕ ਜਵੇ, ਸਿੱਲ ਜੀ ਹਟ ਜੂ ਤੇ ਫਿਰ ਮਿੱਟੀ ਨਹੀਂ ਵਿੱਚ ਆਉਂਦੀ ਭਰੀਆਂ ਬੰਨਣ ਨੂੰ। ਮੀਂਹ ਇੰਨਾ ਪੈ ਗਿਆ ਆ ਤੁਹਾਨੂੰ ਗਾਂ ਕਮਾਦ ਵੀ ਆ ਦੇਖੋ ਸਾਰੇ ਲੰਮੇ ਪਾਤੇ ਆ। ਉਹ ਅੱਗਿਓਂ ਤੋਂ ਸਗੋਂ ਜ਼ਿਆਦਾ ਡਿੱਗਾ ਆ, ਸਾਰੇ ਹੀ ਪੈ ਗਏ ਲੰਮੇ, ਟੇਢੇ ਕਰਤੇ ਕਮਾਦ ਵੀ ਸਭ ਥੱਲੇ ਡਿੱਗ ਪਏ ਆ, ਥੋੜੇ ਥੋੜੇ ਖੜੇ ਰਹੇ। ਨਾਲੇ ਆਪਣੇ ਵਾਲਾ ਕਮਾਦ ਤੇ ਇੰਨਾ ਮੱਲਿਆ ਵੀ ਨਹੀਂ ਸੀ। ਆ ਝੋਨਾ ਆ, ਝੋਨਾ ਵੀ ਦਿਖਾਉਣਾ ਆ, ਕੋਈ ਵੀ ਝੋਨਾ ਨਹੀਂ ਬਚਿਆ, ਕਮਾਦ ਵੀ ਸਾਰੇ ਹਿਲਾਏ ਪਏ ਆ। ਹਨੇਰੀ ਰਾਤ ਜ਼ਿਆਦਾ ਸੀਗੀ, ਹਨੇਰੀ ਨਾਲ ਮੀਂਹ ਵੀ ਬਹੁਤ ਪਿਆ। ਇੰਨਾ ਘੱਟ ਵੀ ਨਹੀਂ ਕਹਿ ਸਕਦੇ ਮੀਂਹ, ਇੰਨਾ ਜ਼ਿਆਦਾ ਵੀ ਨਹੀਂ ਕਹਿ ਸਕਦੇ, ਕੰਮ ਰੁਕ ਗਿਆ ਜੀ ਚਾਰ ਪੰਜ ਦਿਨ ਲਈ। ਆਹ ਲਓ ਝੋਨਾ ਸਾਰਾ ਟੋਟਲ ਹੀ ਪੈ ਗਿਆ ਲੰਮਾ।
ਕਿਸੇ ਪਾਸੇ ਵੀ ਨਹੀਂ ਬਚਿਆ ਵੀ ਜੇ ਆਪਾਂ ਕਹੀਏ ਇੱਧਰ ਨੂੰ ਬਚਿਆ ਹੋਊਗਾ, ਇਹ ਸਾਰਾ ਹੀ ਪੈ ਗਿਆ ਝੋਨਾ ਲੰਮਾ। ਕਹਿਣ ਦਾ ਭਾਵ ਫਸਲਾਂ ਦਾ ਨੁਕਸਾਨ ਬਹੁਤ ਹੋਇਆ। ਕਮਾਦ ਤਾਂ ਚਲੋ ਜ਼ਮੀਨ ਤੇ ਨਹੀਂ ਲੱਗਾ, ਟੇਢਾ ਹੋਇਆ ਆ। ਅਸੀਂ ਤਾਂ ਗੋੜੀ ਬਣਾਉਣਾ ਆ, ਬਣ ਜਾਊਗਾ, ਇਹਦਾ ਕੋਈ ਚੱਕਰ ਨਹੀਂ ਹਨਾ। ਤੇ ਪਰ ਲੰਮਾ ਪਾਤਾ ਵੀ ਕਮਾਦ ਵੱਜਾ ਸੀਗਾ, ਬੰਨਿਆ ਵੀ ਸੀਗਾ, ਲਾਸਟ ਜਿਹੇ 'ਚ ਸੀਗਾ। ਇਹਨੂੰ ਹਲੇ ਵੀਹ ਦਿਨ ਹੋਏ ਮਹੀਂ ਵੱਜੇ ਨੂੰ, ਪੰਦਰਾਂ ਦਿਨ ਵੀਹ ਦਿਨ ਹੋ ਗਏ ਹੋਣਗੇ। ਪਹਿਲਾਂ ਬੰਨਿਆ ਨਹੀਂ ਸੀਗਾ ਤੇ ਪਰ ਹਨੇਰੀ ਜ਼ਿਆਦਾ ਸੀਗੀ, ਇੱਥੋਂ ਕਮਾਦ ਦੇ ਨਾਲੋਂ ਇਕੱਠੀ ਹੋ ਕੇ ਪਈ, ਜਿੱਥੇ ਕਿ ਇਕੱਠੀ ਹੋ ਕੇ ਵੀ ਉੱਥੋਂ ਕੋ ਸਾਰਾ ਹੀ ਸਿੱਟ ਦਿੱਤਾ ਗਾਂਹ ਦਾ ਹੀ ਕਮਾਦ। ਤੇ ਪਾਣੀ ਖੇਤ 'ਚ ਸਾਰੇ ਹੀ ਖੜਾ ਆ। ਇਹ ਰਾਤ ਦਾ ਪਿਆ ਆ ਮੀਂਹ, ਹਨੇਰੀ ਵੀ ਨਾਲ ਜ਼ਿਆਦਾ ਚੱਲੀ, ਹੱਲੇ ਵੀ ਬੱਦਲ ਗਿਆ ਨਹੀਂ ਕਿਸੇ ਬੰਨੇ। ਆ ਇੱਧਰ ਨੂੰ ਸਾਰੇ ਬੱਦਲ ਲੱਗਾ ਆ ਉੱਤੇ। ਚਲੋ ਦਿਖਾਉਂਦੇ ਆ ਬਾਕੀ ਦਿਨੇ ਜੋ ਕਾਰੋਬਾਰ ਚੱਲਦੇ ਆ। ਕੰਮ ਤਾਂ ਹੋ ਗਿਆ ਬੰਦ, ਕੰਮ ਤੇ ਤਾਂ ਨਹੀਂ ਜਾ ਹੋਣਾ। ਬੇਲਰ ਤਾਂ ਅੱਜ ਬੰਦ ਆ। ਆਹ ਇੱਦਾਂ ਘਰਾਲਾਂ ਪਈਆਂ ਆ, ਇੱਦਾਂ ਮੀਂਹ ਪਿਆ। ਕੰਮ ਤਾਂ ਹੁਣ ਰਹੂਗਾ ਜੀ ਬੰਦ, ਬੇਲਰ ਨਹੀਂ ਚੱਲਦਾ ਤਿੰਨ ਕੁ ਦਿਨ ਘੱਟੋ ਘੱਟ, ਤਿੰਨ ਦਾ ਵੀ ਚਾਰ ਦਿਨ ਨਹੀਂ ਚੱਲਣਾ। ਕਿਉਂ ਜਿਹੜੇ ਹੁਣ ਕੱਲ੍ਹ ਵੱਢ ਹੋਏ ਆ ਝੋਨੇ, ਉਹ ਕੰਪੈਨਾਂ ਰਿਪਰ ਚੱਲਣਾ ਹੱਲੇ ਕੱਲ੍ਹ ਨੂੰ ਜਾਂ ਪਰਸੋਂ ਨੂੰ, ਜੇ ਪਾਣੀ ਨਾ ਖੜਾ ਹੋਇਆ। ਇੱਦਾਂ ਆ, ਕਈ ਵਾਰ ਹੋਰ ਏਰੀਏ 'ਚ ਮੀਂਹ ਨਹੀਂ ਪੈਂਦਾ। ਹੁਣ ਸਾਡੇ ਪਿਛਲੀ ਵਾਰੀ ਤਿੰਨ ਘੰਟੇ ਮੀਂਹ ਇੱਥੇ ਪੈ ਗਿਆ ਤਾਂ ਆਲੇ ਦੁਆਲੇ ਤਿੰਨ ਚਾਰ ਕਿਲੋਮੀਟਰ ਨਿਕਲੇ ਤਾਂ ਮੀਂਹ ਹੈ ਨਹੀਂ ਸੀ। ਇਹ ਹੁਣ ਦਿਨੇ ਪਤਾ ਲੱਗੂ ਕਿਹੜੇ ਏਰੀਏ 'ਚ ਮੀਂਹ ਪਿਆ ਤੇ ਕਿਹੜੇ 'ਚ ਨਹੀਂ। ਬਾਕੀ ਦੇਖਦੇ ਹਾਂ ਜਦੋਂ ਚੱਲੂਗਾ, ਦਿਖਾਉਂਦੇ ਹਾਂ ਤੁਹਾਨੂੰ। ਲੱਗ ਹੀ ਜਾਣਾ ਤੁਹਾਨੂੰ ਪਤਾ ਅਗਲੀਆਂ ਵੀਡੀਓ 'ਚ ਵੀ ਕੰਮ ਚੱਲ ਪਿਆ ਕਿ ਨਹੀਂ ਚੱਲ ਪਿਆ। ਪਰ ਹਾਲ ਦੀ ਘੜੀ ਆ ਦੇਖੋ ਝੋਨਿਆਂ ਦਾ ਨੁਕਸਾਨ ਆ। ਕੰਮ ਰੁਕ ਗਿਆ ਜੀ, ਸਾਰੇ ਰੁਕ ਗਿਆ ਕੰਮ। ਚਲੋ ਠੀਕ ਹੈ, ਦਿਖਾਉਂਦੇ ਆ ਬਾਕੀ ਜੀ ਜਿੱਦਾਂ ਚੱਲਦਾ ਦਿਨੇ। ਝੋਨਾ ਤਾਂ ਬਚ ਗਿਆ ਜੀ, ਗਿੱਲਾ ਨਹੀਂ ਹੋਇਆ। ਉੱਤੇ ਚੜ੍ਹ ਕੇ ਵੀ ਦੇਖਦੇ ਹਟੇ ਆ। ਉਹ ਮਗਰ ਇੱਕ ਛੇਕ ਆ, ਉਹ ਵੀ ਦੇਖ ਕੇ ਲਾਈ ਸੀ ਟਰਾਲੀ ਵੀ ਪਾਣੀ ਮਗਰ ਚੋਵੇ, ਵਿੱਚ ਨਹੀਂ ਕਿਤੇ ਵੀ ਪਾਣੀ ਚੋਇਆ। ਇਧਰੋਂ ਵੀ ਤਾਕੀ ਤੋਂ ਹਟਵੀਂ ਕੀਤੀ ਸੀ ਖੜੀ। ਉਹ ਛੇਕ ਆ, ਉਤੋਂ ਵੀ ਪਾਣੀ ਨਹੀਂ ਪਿਆ, ਵਿੱਚ ਪਾਣੀ ਕਿਤੇ ਨਹੀਂ ਗਿਆ। ਝੋਨਾ ਸੁੱਕਾ ਆ, ਗਰਮ ਗੁਰਮ ਨਹੀਂ, ਥੱਲੇ ਤਾਈਂ ਹੱਥ ਮਾਰਦਾ ਦੇਖਦਾ ਹਟਿਆ। ਬਾਕੀ ਦਿਨੇ ਇਹਨੂੰ ਦੇਖਾਂਗੇ ਇੱਕ ਵਾਰ ਲੱਦਾ ਦੇ ਕੇ ਵਿੱਚੋਂ ਕਹੀ ਨਾ, ਕਿਉਂ ਝੋਨਾ ਤਾਂ ਪੱਕਾ ਹੀ ਵਢਾਇਆ ਆ, ਪਰ ਫੇਰ ਵੀ ਦੇਖਣਾ ਪੈਣਾ ਵੀ ਕਿਤੇ ਗਰਮ ਨਾ ਹੁੰਦਾ ਹੋਵੇ। ਇੱਧਰ ਵੀ ਟਰਾਲੀ ਤਾਕੀ ਤੋਂ ਦੂਰ ਸੀਗੀ ਤੇ ਆਹ ਬੈਕ ਸਾਈਡ ਵੀ ਤਾਕੀ ਆ, ਇੱਧਰਲੀ ਛਿੱਪ ਸੀਗੀ, ਇਹ ਤੋਂ ਵੀ ਹੈਗਾ ਅੱਠ ਦਸ ਫੁੱਟ ਦੂਰ ਕੀਤੀ ਸੀ ਤਾਕੀ ਤੋਂ ਖੜੀ। ਇੱਕ ਆ ਉੱਤੇ ਛੇਕ ਸੀਗਾ, ਇਹ ਤੋਂ ਵੀ ਟਰਾਲੀ ਪਰੇ ਨੂੰ ਖੜੀ ਕੀਤੀ ਸੀ। ਇਹਦਾ ਪਾਣੀ ਆ ਤੇ ਇਸ ਜਗ੍ਹਾ ਤੇ ਚੋਇਆ ਆ, ਹਟਮਾ ਚੋਇਆ ਟਰਾਲੀ ਤੋਂ ਤੇ ਵਿੱਚ ਨਹੀਂ ਪਿਆ।
ਪਤਾ ਹੀ ਨਹੀਂ ਲੱਗਾ ਰਾਤ ਵੀ ਕੰਮ ਕਰਦੇ ਬੰਦਾ ਥੱਕ ਜਾਂਦਾ ਕਰਕੇ, ਤੇ ਪਤਾ ਨਹੀਂ ਲੱਗਾ ਰਾਤ ਕਿਹੜੇ ਵੇਲੇ ਮੀਂਹ ਆਇਆ। ਤੇ ਕੱਲ੍ਹ ਸਾਰੀ ਜਿਹੜੀ ਤੁਸੀਂ ਦੇਖੀ ਹੋਣੀ ਵੀਡੀਓ 'ਚ ਕੰਮ ਤੇ ਗਏ ਸੀਗੇ ਸਾਰੀ ਦਿਹਾੜੀ, ਜਦੋਂ ਟਰਾਲੀ ਦੂਆ ਕੰਮ ਕਰਦੇ ਆ ਫਿਰ ਬੰਦੇ ਤੋਂ ਥੱਕ ਹੋ ਜਾਂਦਾ, ਨਹੀਂ ਪਤਾ ਲੱਗਦਾ। ਮੈਨੂੰ ਨਹੀਂ ਰਾਤ ਪਤਾ ਲੱਗਾ ਕਿਹੜੇ ਵੇਲੇ ਹਨੇਰੀ ਆਈ, ਮੀਂਹ ਆਇਆ। ਘਰਦਿਆਂ ਨੂੰ ਪਤਾ ਸਾਰਾ, ਪਰ ਮੈਨੂੰ ਉਠਾ ਲਿਆ ਨਹੀਂ ਉਹਨੇ, ਟਰਾਲੀ ਅੰਦਰ ਹੀ ਸੀਗੀ। ਤੇ ਨੁਕਸਾਨ ਕੀਤਾ ਮੀਂਹ ਨੇ। ਉਹ ਜਿਹੜਾ ਸਾਹਮਣੇ ਸਾਡੇ ਬੰਦਾ ਆ, ਇਹਦਾ ਝੋਨਾ ਡਿੱਗਾ, ਇਹਦਾ ਝੋਨਾ ਡਿੱਗਾ ਤੇ ਇਹਨੇ ਮੇਰਾ ਕਮਾਦ ਵੀ ਸਿੱਟ ਦਿੱਤਾ। ਤੂੰ ਸਿੱਟਿਆ ਨਾ ਮੇਰਾ ਕਮਾਦ? ਹਾਂ ਨਹੀਂ, ਜੇ ਤੇਰਾ ਝੋਨਾ ਡਿੱਗ ਪਿਆ ਤਾਂ ਤੂੰ ਮੇਰਾ ਕਮਾਦ ਸਿੱਟਣਾ ਹੈਗਾ? ਹੈਂ? ਉਹ ਕੀ ਕਹਿੰਦਾ, ਝੋਨਾ ਤੇਰਾ ਡਿੱਗ ਪਿਆ ਸਾਰਾ ਤੇ ਤੂੰ ਮੇਰਾ ਕਮਾਦ ਵੀ ਸਿੱਟ ਦਿੱਤਾ ਲਾਗੇ, ਹੈਨਾ? ਇਹ ਬੰਦੇ ਨੇ ਕਮਾਦ ਸਿੱਟ ਦਿੱਤਾ ਮੇਰਾ। ਚਲੋ ਦਿਖਾਉਣੇ ਦਿਨੇ ਜਿੱਦਾਂ ਵੀ ਕਾਰੋਬਾਰ ਚੱਲਦਾ, ਹੋਰ ਤਾਂ ਕੋਈ ਨਹੀਂ। ਅੱਜ ਮਸ਼ੀਨਰੀ ਦਾ ਥੋੜਾ ਮੋੜਾ ਕੰਮ ਆ, ਉਹ ਕਰਾਂਗੇ, ਦੇਖਦੇ ਹਾਂ ਬਾਕੀ। ਇਹ ਤਿਹੱਤਰ ਜ਼ੀਰੋ ਇੱਕ ਸੀਗਾ ਜੀ, ਵੱਢ ਲਿਆ ਇਹ ਤੁਹਾਨੂੰ। ਵੱਢ ਕੇ ਤਾਂ ਇੱਕ ਦਿਨ ਹੀ ਹੋਇਆ, ਜਿੱਦਾਂ ਪਰਸੋਂ ਵੱਢਿਆ ਸੀ ਤੇ ਇਹ ਟਾਈਮ ਨਾਲ ਵੱਢਿਆ ਗਿਆ। ਡਿੱਗਾ ਸਾਰਾ ਹੀ ਸੀਗਾ ਝੋਨਾ ਇਹ, ਇੱਧਰਲੀ ਸਾਈਡ ਸਾਰਾ ਡਿੱਗਾ ਹੈਗਾ। ਤੇ ਰਾਤ ਕੱਲ੍ਹ ਜਗਬਾਣੀ ਅਖਬਾਰ 'ਚ ਵੀ ਦਿੱਤਾ ਸੀ ਇਹਨਾਂ ਨੇ ਆਨਲਾਈਨ। ਦੂਆ ਪੇਪਰ ਤਾਂ ਚਲੋ ਅੱਜ ਆਉਣਾ ਆ, ਉਹ ਤਾਂ ਆਪਣੇ ਕੰਮ ਨਹੀਂ ਕਿਸੇ। ਇਹਨਾਂ ਨੇ ਮੀਂਹ ਦੱਸਿਆ ਸੀਗਾ ਪੈਣਾ। ਤੇ ਇਹ ਪਾਕਿਸਤਾਨ ਵਾਲੀ ਸਾਈਡ ਤੋਂ ਚੜਿਆ ਬੱਦਲ, ਮੀਂਹ ਪਾਤਾ ਕਾਫੀ ਇਹਨੇ। ਕਮਾਦ ਵੀ ਡਿੱਪ ਹੈ, ਦਿਖਾਉਣਾ ਮੈਂ, ਕਮਾਦ ਵੀ ਡਿੱਪ ਹੈ ਸਾਰੇ। ਇੱਥੋਂ ਕਦੀ ਹਵਾ ਪਈ ਆ, ਆ ਉੱਤੋਂ ਸਾਰਾ ਕਮਾਦ ਵਿੱਚੋਂ ਡਿੱਗਾ ਆਇਆ, ਸ਼ਾਇਦ ਕੈਮਰੇ 'ਚ ਕੈਚ ਹੁੰਦਾ ਹੀ ਹੋਵੇ। ਤੇ ਆਹ ਕਮਾਦ ਦੀਆਂ ਦੋ ਬਣਾਈਆਂ ਹੋਈਆਂ, ਇਹ ਵੀ ਹਿਲਾਤਾ ਸਾਰਾ। ਬੱਦਲ ਫੇਰ ਵੀ ਗੂੜਾ ਹੋ ਗਿਆ, ਸਾਰੇ ਬੰਨੇ ਬੱਦਲ ਹੋਇਆ ਆ, ਬੱਦਲ ਗੂੜਾ ਹੋ ਗਿਆ ਜਿੱਦਾਂ ਪੂਰਾ। ਦੁਬਾਰਾ ਲੱਗਦਾ ਮੀਂਹ ਦੇ ਚਾਂਸ ਬਣ ਗਏ। ਛੇ ਤਰੀਕ ਦਾ ਦੱਸਿਆ ਇਹਨਾਂ ਨੇ, ਤੇ ਦੇਖਦੇ ਹਾਂ। ਆਹ ਇੱਧਰ ਦੀ ਵੀ ਪਾਣੀ ਖੜਾ ਸਾਰੇ ਖੇਤ 'ਚ ਹੀ। ਸਾਰਾ ਮੀਂਹ ਲੱਗਦਾ ਆ ਵੀ ਛੇ ਤਰੀਕ ਦਾ ਬੱਦਲ ਦੱਸਿਆ ਵੀ ਕਿੱਦਾਂ ਹੁੰਦੀ ਆ, ਪੈਂਦਾ ਅਗਰ ਅੱਜ ਬਚਾਅ ਹੁੰਦਾ। ਰਾਤ ਤਾਂ ਜਿਹੜਾ ਪੈਣਾ ਹੀ ਪੈ ਗਿਆ, ਤੇ ਹੁਣ ਬੱਦਲ ਫੇਰ ਗੂੜਾ ਹੋਣ ਲੱਗ ਪਿਆ ਆ। ਦੇਖਦੇ ਹਾਂ ਬਾਕੀ। ਲਓ ਜੀ, ਝੋਨਾ ਥੱਲੇ ਨੂੰ ਕਰਕੇ ਦੇਖਦੇ ਹਾਂ। ਝੋਨੇ ਦਾ ਫੈਸਲਾ ਕੱਲ੍ਹ ਨੂੰ ਹੋ ਜਾਣਾ ਜੀ। ਆਪਣੇ ਮੁੱਖ ਮੰਤਰੀ ਸਾਹਿਬ ਹਰਿਆਣੇ ਦੀਆਂ ਵੋਟਾਂ 'ਤੇ ਗਏ ਸੀ, ਮੰਤਰੀ ਮੁੰਤਰੀ ਸਾਹਿਬ ਉੱਧਰ ਪਹੁੰਚੇ ਸੀ। ਇਹਨਾਂ ਨੂੰ ਜਨਤਾ ਨਾਲ ਕੋਈ ਮਸਲਾ ਨਹੀਂ, ਅੱਗਾ ਦੌੜ ਪਿੱਛਾ ਚੌੜ। ਇਹਨਾਂ ਨੂੰ ਆ ਪੰਜਾਬ 'ਚ ਵੋਟਾਂ ਮਿਲ ਗਈਆਂ, ਬਣ ਗਏ ਆ, ਤੇ ਗਾਂਹ ਹਰਿਆਣੇ 'ਚ ਦੌੜਦੇ ਆ ਵੀ ਉੱਧਰੋਂ ਵੋਟਾਂ ਲੈ ਲਈਏ।
ਕੱਲ੍ਹ ਵੋਟਾਂ ਉੱਥੇ ਪੈ ਗਈਆਂ, ਅੱਜ ਆ ਕੇ ਇਹ ਨੀਂਦ ਇਹਨਾਂ ਦੀ ਖੁੱਲਣੀ ਆ, ਆਪਣੇ ਪੁੱਛਣਗੇ ਉਹਨਾਂ ਨੂੰ ਸਲਾਹਕਾਰਾਂ ਨੂੰ ਕੀ ਕਰੀਏ ਕੀ ਨਹੀਂ। ਤੇ ਕੱਲ੍ਹ ਨੂੰ ਤੁਹਾਨੂੰ ਦੱਸਤਾ ਹੰਡਰਡ ਪਰਸੈਂਟ ਕੱਲ੍ਹ ਨੂੰ ਫੈਸਲਾ ਹੋ ਜਾਊਗਾ। ਉਹਦਾ ਕਾਰਨ ਇਹੀ ਆ ਵੀ ਇੱਥੇ ਪੰਜਾਬ ਦੇ ਵਿੱਚ ਕੋਈ ਹੈ ਹੀ ਨਹੀਂ, ਨਾ ਮੁੱਖ ਮੰਤਰੀ ਨਾ ਮੰਤਰੀ, ਕੋਈ ਵੀ ਨਹੀਂ ਸੀ ਇੱਥੇ। ਹੁੰਦੇ ਤਾਂ ਹੁਣ ਤੱਕ ਸੁੱਤੇ ਨਾ ਰਹਿੰਦੇ, ਫੈਸਲਾ ਹੋ ਜਾਂਦਾ। ਆ ਜ਼ਿਮੀਂਦਾਰ ਜਿਹੜੇ ਤੰਗ ਹੋਣ ਡਏ ਆ, ਹੁਣ ਕਈਆਂ ਨੇ ਡਰਦਿਆਂ ਨੇ ਝੋਨਾ ਨਹੀਂ ਵਢਾਇਆ ਸੀ ਵੀ ਪੱਕਾ ਵਢਾਉਣਾ, ਤੇ ਉੱਤੇ ਰਾਤ ਦਾ ਮੀਂਹ ਫੇਰ ਪੈ ਗਿਆ ਨਾ। ਅਸੀਂ ਵੀ ਆਹ ਥੱਲੇ ਟੋਏ ਕੱਢ ਕੱਢ ਫੋਲ ਫੋਲ ਦੇਖਦੇ ਆ, ਪੱਕੇ ਦੇ ਵਿੱਚ ਕਿਤੇ ਭਫਨ ਤੇ ਨਹੀਂ ਰਿਹਾ ਝੋਨਾ। ਸਰਕਾਰਾਂ ਬੜੀਆਂ ਦੇਖੀਆਂ ਪਰ ਐਡੀ ਮਾੜੀ ਸਰਕਾਰ ਨਹੀਂ ਦੇਖੀ। ਚਲੋ ਕੇਂਦਰ ਨਾਲ ਇਹਨਾਂ ਦਾ ਰੇੜਕਾ ਹੋਊਗਾ ਮੰਨਦੇ ਆ, ਪਰ ਮਾੜਾ ਮੋਟਾ ਸੂਬਾ ਸਰਕਾਰ ਵਿੱਚ ਦਖਲ ਦਊਗੀ ਤੇ ਕਿਤੇ ਨਾ ਕਿਤੇ ਉਹ ਨਿਕਲਣਾ। ਇੱਥੇ ਅਮਰ ਜੀ ਟੋਆ ਦੇ ਥੱਲੇ ਨੂੰ ਟੋਆ ਦੇ, ਮੈਂ ਹੱਥ ਮਾਰ ਕੇ ਦੇਖਾਂ ਤੇ ਫੇਰ ਹੀ ਕਿਤੇ ਮਸਲਾ ਹੱਲ ਹੋਣਾ ਆ। ਇਹ ਹੁਣ ਹੋ ਜਾਣਾ ਜੀ ਕੱਲ੍ਹ ਨੂੰ ਮਸਲਾ ਹੱਲ, ਦੇਖ ਲਿਓ ਭਾਵੇਂ। ਇਹ ਅੱਜ ਦੀ ਛੁੱਟੀ ਤਾਂ ਇਹਨਾਂ ਨੇ ਕੀਤੀ ਆ ਵੀ ਕੱਲ੍ਹ ਦਾ ਦਿਨ ਜ਼ੋਰ ਲਾ ਕੇ ਵੋਟਾਂ ਪਵਾ ਪੂ ਕੇ ਹਰਿਆਣੇ ਚੋਂ ਆਏ ਆ, ਅੱਜ ਇਹ ਸਲਾਹਾਂ ਲੈਣਗੇ ਤੇ ਕੱਲ੍ਹ ਨੂੰ ਦੇਖ ਲਿਓ ਤੁਹਾਡੇ ਸਾਹਮਣੇ ਫੈਸਲਾ ਹੋ ਜਾਣਾ। ਵੱਧ ਤੋਂ ਵੱਧ ਇੱਕ ਦਿਨ ਹੋਰ ਲੈਣਗੇ। ਇਹਨਾਂ ਦੀਆਂ ਨੀਂਦਾਂ ਨਹੀਂ ਖੁੱਲਦੀਆਂ ਨਾ, ਗਾਂਹ ਵੋਟਾਂ ਇਹਨਾਂ ਨੂੰ ਦੇਖ ਲਿਓ ਕਿਸੇ ਨੇ ਪਾਉਣੀਆਂ ਨਹੀਂ। ਸਾਰਾ ਤਬਕਾ ਹੀ ਦੁਖੀ ਆ, ਜ਼ਿਮੀਂਦਾਰ ਤਾਂ ਜਿਹੜਾ ਹੈਗਾ ਹੀ ਹੈਗਾ ਆ। ਨਹੀਂ ਜੀ, ਪੂਰਾ ਠੰਡਾ ਝੋਨਾ,
ਸੁੱਕਾ ਨਾ।
ਸੁੱਕਾ ਝੋਨਾ ਵਢਾਇਆ ਕਰਕੇ ਤਾਂ ਨਹੀਂ ਗਾ ਥੱਲੇ ਤੱਕ ਫੋਲਿਆ। ਇੱਥੋਂ ਕਾਫੀ ਉੱਤੋਂ ਪਹਿਲਾਂ ਝੋਨਾ ਲਾਇਆ ਆ, ਫੇਰ ਥੱਲਿਓਂ ਫੂਲ ਕੇ ਤੇ ਥੱਲਿਓਂ ਟੋਆ ਕੱਢਿਆ। ਇੰਨਾ ਬੜਾ ਝੋਨਾ ਪਹਿਲਾਂ ਉੱਤੋਂ ਲਾਇਆ, ਫਿਰ ਥੱਲੇ ਟੋਆ ਕੱਢਿਆ। ਤਕਰੀਬਨ ਦੋ ਢਾਈ ਫੁੱਟ ਥੱਲੇ ਨੂੰ ਜਾ ਕੇ ਦੇਖਿਆ, ਨਹੀਂ ਠੰਡਾ ਆ ਝੋਨਾ, ਪੱਕਾ ਵਢਾਇਆ ਆ। ਲੱਗੀ ਆ ਟਰਾਲੀ ਅੰਦਰ, ਦੇਖਦੇ ਆ ਹੁਣ ਜਦੋਂ ਫੈਸਲਾ ਹੁੰਦਾ। ਸਾਲਾ ਚਾਰ ਪੰਜ ਦਿਨ ਤੋਂ ਪਹਿਲਾਂ ਮੰਡੀਆਂ ਦੇ ਵਿੱਚੋਂ ਗੰਦ ਹੀ ਨਹੀਂ ਮੁੱਕਣਾ। ਗੰਦ ਇੱਦਾਂ ਆ ਭਈ ਜਿਹੜੇ ਹੁਣ ਜ਼ਿਮੀਂਦਾਰਾਂ ਦਾ ਵਿਚਾਰਿਆਂ ਦਾ ਝੋਨਾ ਗਿਆ ਆ, ਪਹਿਲਾਂ ਤਾਂ ਉਹ ਚੱਕਣਗੇ, ਫੇਰ ਝੋਨੇ ਦੀਆਂ ਟਰਾਲੀਆਂ ਲੱਦੀਆਂ ਹਰ ਇੱਕ ਦੇ ਖੜੀਆਂ, ਯਕਦਮ ਰੱਛ ਪੈਣਾ ਆ। ਦੇਖਦੇ ਆ ਕਿੱਦਣ ਸੂਤ ਆਉਂਦਾ, ਦਿਖਾਉਂਦੇ ਆ ਬਾਕੀ। ਲਓ ਜੀ, ਇੱਧਰ ਨੰਗਲ ਸਰਹਾਲੇ ਵਾਲੀ ਸਾਈਡ ਆਏ ਸੀਗੇ, ਇੱਧਰ ਵੀ ਝੋਨਾ ਵੀ ਬਹੁਤ ਹਨੇਰੀ ਨੇ ਸਿੱਟਿਆ, ਕਮਾਦ ਦਾ ਵੀ ਨੁਕਸਾਨ ਆ। ਆਹ ਨੰਗਲ ਸਰਹਾਲੇ ਦਾ ਬਿਜਲੀ ਘਰ ਆ, ਇੱਧਰਲੇ ਬੰਨੇ ਵੀ ਝੋਨਾ। ਕਹਿਣ ਦਾ ਭਾਵ ਕਿ ਸਾਰੇ ਬੰਨੇ ਨੁਕਸਾਨ ਆ ਹਨੇਰੀ ਨੇ ਕੀਤਾ। ਪਤਾ ਨਹੀਂ ਆ ਝੋਨੇ ਨੂੰ ਪਾਣੀ ਲੱਗਾ ਸੀਗਾ ਕਿੱਦਾਂ, ਇਹਦੇ ਵਿੱਚ ਆ ਪਾਣੀ ਖੜਾ ਆ। ਚਲੋ ਠੀਕ ਆ ਜੀ, ਦਿਖਾਉਂਦੇ। ਲਓ ਜੀ, ਰਾਤ ਹਨੇਰੀ ਨੇ ਤੇ ਮੀਂਹ ਨੇ ਨੁਕਸਾਨ ਕੀਤਾ ਬਹੁਤ। ਕੋਈ ਕਹਿੰਦਾ ਇੱਕ ਸੌ ਦਸ ਨਹੀਂ ਡਿੱਗਦਾ, ਬਾਈ ਇੱਕ ਸੌ ਦਸ ਡਿੱਗਾ ਪਿਆ। ਠੀਕ ਆ, ਐ ਥੱਲੇ ਬਿਲਕੁਲ ਜਿਹੜਾ ਕਹਿੰਦੇ ਨਾ ਜ਼ਮੀਨ ਤੇ ਲੱਗਣਾ, ਜ਼ਮੀਨ ਤੇ ਲੱਗ ਗਿਆ ਆ। ਆਹ ਦੇਖ ਲਓ। ਚਲੋ ਕੰਪੈਨ ਆਪਣੀ ਆ, ਉਹ ਸਾਹਮਣੇ ਖੜੀ, ਤੁਹਾਨੂੰ ਅੱਗੇ ਦਿਖਾਈ ਵੀ ਆ ਪਰਸੋਂ ਵੀਡੀਓ 'ਚ ਏਸੀ ਕੈਬਨ ਵਾਲੀ ਜਿਹੜੀ। ਤੇ ਛੱਬੀ ਕਹਿੰਦੇ ਡਿੱਗਦਾ ਨਹੀਂ, ਆਹ ਛੱਬੀ ਦੇਖ ਲਿਓ ਜੀ। ਉਹ ਵਿੱਚ ਧੂੜੀਆਂ ਦੀਂਦੀਆਂ ਹੋਣੀਆਂ ਤੁਹਾਨੂੰ ਡਿੱਗੀਆਂ, ਪਰਲੇ ਬੰਨੇ ਕਾਫੀ ਡਿੱਗਾ ਆ, ਇੱਧਰ ਨੂੰ ਵੀ ਆਹ ਡਿੱਗਾ ਆ। ਠੀਕ ਹੈ ਜੀ, ਇੱਧਰ ਹੁਣ ਤੁਹਾਨੂੰ ਇੱਕ ਸੌ ਦਸ ਜਾਂਦੇ ਦਿਖਾਉਂਦੇ ਜਾਣਾ, ਤੁਸੀਂ ਦੇਖ ਲਿਓ। ਰਾਤ ਹਨੇਰ ਖਾਨਾ ਹੀ ਇੰਨਾ ਸੀਗਾ।
ਵੀ ਆ ਦੇਖੀ ਜਾਓ ਹੁਣ ਤੁਹਾਨੂੰ, ਤੁਸੀਂ ਕਹਿੰਦੇ ਵੀ ਇੱਕ ਸੌ ਦਸ ਨਹੀਂ ਡਿੱਗਦਾ, ਆ ਇੱਕ ਸੌ ਦਸ ਡਿੱਗਾ। ਇੱਧਰ ਛੱਬੀ ਕਹਿੰਦੇ ਨਹੀਂ ਡਿੱਗਦਾ, ਆ ਛੱਬੀ ਡਿੱਗਾ ਆ। ਤੇ ਨੁਕਸਾਨ ਕੀਤਾ ਜੀ ਹਨੇਰੀ ਨੇ ਬਹੁਤ। ਪਹਿਲਾਂ ਤਾਂ ਹਨੇਰਖਾਨਾ ਵਗਿਆ ਬਹੁਤ, ਮੁੜ ਕੇ ਮੀਂਹ ਦੇ ਨਾਲ ਹਨੇਰਖਾਨਾ ਵਗਿਆ। ਆ ਹੁਣ ਤੁਸੀਂ ਦੇਖ ਲਓ ਵੀ ਜ਼ਮੀਨ ਤੋਂ ਕਿੱਥੋਂ ਚੱਕ ਹੋਣੀ ਆ। ਇੱਧਰ ਆ ਦੇਖ ਲਓ, ਇਹ ਹੋਰ ਵੈਰਾਈਟੀ ਆ, ਇਹ ਵੀ ਸਾਰੀ ਡਿੱਗੀ ਆ। ਆ ਇੱਧਰ ਦੇਖ ਲਓ, ਸੁਹਾਗਾ ਹੀ ਫਿਰਿਆ ਪਿਆ ਆ, ਪਾਣੀ ਆ ਉਹਦੇ ਵਿੱਚ ਦੀ ਉੱਤੋਂ ਦੀ ਹੋਇਆ ਆ। ਇਹ ਮੁਖਤਿਆਰ ਦੀ ਆ ਝੋਨਾ। ਤੇ ਪਹਿਲੇ ਮੀਂਹ ਨੇ ਆਹ ਨੁਕਸਾਨ ਕੀਤਾ। ਇੱਧਰ ਆਲੂ ਲਾਏ ਆ, ਇਹ ਆਲੂਆਂ ਦੇ ਵਿੱਚ ਮੀਂਹ ਪੈ ਗਿਆ ਸੀ ਪਹਿਲਾਂ, ਹੁਣ ਦੂਆ ਮੀਂਹ ਉੱਤੇ ਫੇਰ ਪੈ ਗਿਆ। ਇਹਦੇ 'ਚ ਵੀ ਨੁਕਸਾਨ ਆ, ਕਹਿੰਦੇ ਵੀ ਪਟਾਕੇ ਮਾਰ ਗਏ ਵਿੱਚੋਂ ਆਲੂ, ਤੇ ਇਹਦਾ ਵੀ ਨੁਕਸਾਨ ਆ। ਇਹ ਝੋਨਾ ਵੱਢਿਆ ਸੀ ਜੀ ਜਿੱਥੇ ਆਲੂ ਲੱਗੇ ਆ ਗਿਆਰਾਂ ਸਤੰਬਰ ਨੂੰ, ਤੇ ਦੋਹਰਾ ਮੀਂਹ ਇੱਥੇ ਪੈ ਗਿਆ। ਆਹ ਦੇਖੋ, ਦੋਹਰਾ ਮੀਂਹ ਪੈ ਗਿਆ ਇਹਦੇ ਤੇ। ਪਹਿਲਾਂ ਇੱਕ ਵਾਰ ਮੀਂਹ ਪੈ ਗਿਆ, ਉਦਣ ਵੀ ਠੋਕਮਾ ਸੀ। ਆ ਜਿਹੜਾ ਹੁਣ ਕੱਲ੍ਹ ਪਿਆ ਰਾਤੀ, ਇਹ ਵੀ ਠੋਕਮਾ ਪਿਆ ਆ। ਬਾਕੀ ਦਿਖਾਉਣੇ ਤੁਹਾਨੂੰ ਅੱਗੇ ਜਾ ਕੇ। ਆਹ ਦੇਖੋ ਹੁਣ ਇੱਧਰਲੇ ਬੰਨੇ ਦੂਏ ਬੰਨੇ ਉਹ ਖੇਤ ਦੇ ਆ ਗਏ ਆ। ਆਹ ਦੇਖੋ ਤਾਂ ਕਿੱਦਾਂ ਆ ਲਿਖ ਕੇ ਤਾਂ ਹੋ ਗਿਆ। ਆਹ ਲਓ, ਆਹ ਦੇਖੀ ਜਾਇਓ, ਆਹ ਵਿੱਚ ਵੀ ਆ ਦੇਖੀ ਜਾਇਓ। ਦੇਖ ਸਾਰਾ ਝੋਨਾ A to Z ਇੱਕ ਸੌ ਦਸ ਸੀਗਾ। ਇਹ ਕਹਿੰਦੇ ਵੀ ਇਹ ਡਿੱਗਦਾ ਨੀਗਾ, ਇੱਕ ਸੌ ਦਸ ਵੀ ਆ ਡਿੱਗਾ ਪਿਆ ਝੋਨਾ। ਅਸੀਂ ਕਹਿੰਦੇ ਸੀ ਗਾਂਹ ਇਹ ਲਾਵਾਂਗੇ, ਡਿੱਗਦਾ ਨੀਗਾ, ਪਰ ਨਹੀਂ ਵੀ ਇੱਕ ਤਾਂ ਟਾਈਮ ਲੰਮਾ ਲੈਂਦਾ। ਇੱਕ ਆਹ ਦੇਖ ਲਓ ਤੁਸੀਂ ਹੁਣ ਖੇਤ ਪਲਾਟ ਹੀ ਦੇਖ ਲਓ ਵੀ ਕਿੰਨੇ ਖੇਤਾਂ ਰਹੂਗਾ, ਸਾਰਾ ਹੀ ਡਿੱਗ ਗਿਆ ਇਹ। ਹੱਲੇ ਹਰਾ ਆ ਇਹ, ਹੱਲੇ ਪੱਕੂਗਾ ਘੱਟੋ ਘੱਟ ਜੇ ਉੱਦਾਂ ਸਿੱਧਾ ਸੁੱਖੀ ਸਾਂਦੀ ਖੜਾ ਰਹਿੰਦਾ ਤਾਂ ਦਸਾਂ ਦਿਨਾਂ ਦੇ ਪੱਕਣਾ ਸੀ। ਹੁਣ ਲਾ ਲਓ ਹਿਸਾਬ ਵੀ ਡਿੱਗ ਗਿਆ ਤੇ ਹੁਣ ਵੱਧ ਦਿਨਾਂ ਤਾਈਂ ਕਰਨਾ ਹੋਣਾ ਆ। ਤੇ ਇੱਕ ਬਾਈ ਕਮਾਦ ਆ, ਕਮਾਦ ਆ ਉਹ ਦੇਖੋ ਸਾਹਮਣੇ। ਹੁਣ ਐਡਾ ਕੈਮਰਾ ਜ਼ੂਮ ਕਰਨਾ ਨਹੀਂ ਕੈਮਰੇ ਨੇ। ਕਹਿਣ ਦਾ ਭਾਵ ਕਮਾਦ ਸਾਰੇ ਹਿਲਾਏ ਆ। ਅੱਛਾ, ਇੱਕ ਮੈਂ ਗਿਆ ਸੀ ਨੰਗਲ ਸਰਾਲੇ ਵਾਲੀ ਸਾਈਡ ਨੂੰ। ਬਾਈ ਵੀ ਹਾਸੇ ਵਾਲੀ ਗੱਲ ਹੀ ਆ ਵੀ ਬੰਦਾ ਹਨਾ ਮੰਨ ਲਓ ਵੀ ਜੇ ਹਨੇਰੀ ਆਉਣ ਤੋਂ ਪਹਿਲਾਂ ਬਾਹਰ ਅੰਦਰ ਬਹਿ ਗਿਆ ਨਾ, ਤੇ ਦੂਏ ਬੰਨੇ ਬੰਦੇ ਜਾਰਾ ਖੜੇ ਆ, ਉਧਰੋਂ ਹਨੇਰੀ ਆ ਗਈ ਤੇ ਉਰਲੇ ਬੰਨੇ ਹੈਲੋ ਹਾਈ ਉਹਨੂੰ ਕਹਿ ਸਕਦੇ ਸੀ ਵੀ ਬਾਈ ਤੂੰ ਇੱਥੇ ਬਾਹਰ ਅੰਦਰ ਬੈਠਾ ਆ। ਫਿਰ ਇੰਨਾ ਜਾਰਾ ਕਮਾਦ ਡਿੱਗਾ ਵੀ ਬੰਦਾ ਥੱਲੇ ਬੈਠਾ ਵੀ ਦੂਏ ਬੰਨੇ ਦਿਸੂਗਾ। ਆਪਣੇ ਤਾਂ ਚਲੋ ਕਮਾਦ ਹੱਲੇ ਥੋੜੇ ਘੱਟ ਡਿੱਗੇ ਆ, ਕੋਈ ਜ਼ਮੀਨ ਦਾ ਫਰਕ ਹੋਊਗਾ ਤੇ, ਪਰ ਬਈ ਉਧਰ ਕਮਾਦ ਬਿਲਕੁਲ ਜ਼ਮੀਨ ਤੋਂ ਡੇਢ ਜਾਂ ਦੋ ਫੁੱਟ ਉੱਚੇ ਆ। ਹਾਂ, ਹੁਣ ਦੋ ਚੌਂ ਪੰਜਾਂ ਦਸਾਂ ਦਿਨਾਂ ਤਾਈਂ ਆਗ ਮੁੜ ਕੇ ਦੁਬਾਰਾ ਤਾਂ ਨੂੰ ਖੜੇ ਹੋ ਜਾਣਗੇ, ਉਹ ਗੱਲ ਵੱਖਰੀ ਆ। ਇੱਕ ਵਾਰੀ ਤੋਂ ਬਿਲਕੁਲ ਲੰਮੇ ਪਾਤੇ ਕਮਾਦ। ਉਹ ਵੀਡੀਓ ਬਣੀ ਨਹੀਂ ਮੇਰੇ ਤੋਂ, ਮੇਰੇ ਨਾਲ ਪਰਿਵਾਰ ਸੀ ਮੇਰਾ ਤੇ ਇੱਕ ਕੈਮਰੇ ਦੀ ਬੈਟਰੀ ਹੈ ਨਹੀਂ ਸੀ ਫੋਨ ਦੀ, ਤੇ ਵੀਡੀਓ ਨਹੀਂ ਬਣਾ ਹੋਈ, ਥੋੜੀ ਜਿਹੀ ਝੋਨੇ ਦੀ ਬਣਾਈ ਆ। ਤੇ ਕਹਿਣ ਦਾ ਭਾਵ ਨੁਕਸਾਨ ਆ ਜ਼ਿਮੀਂਦਾਰਾਂ ਦਾ। ਤੇ ਜਿਹੜਾ ਹੁਣ ਆ ਕੰਮ ਰੁਕ ਗਿਆ, ਉਹ ਹੁਣ ਕੰਮ ਕਈ ਦਿਨ ਨਹੀਂ। ਆਹ ਹੁਣ ਤੁਹਾਨੂੰ ਵਿੱਚੋਂ ਵੜ ਕੇ ਦਿਖਾਉਣਾ।
ਕੀ ਕਰੂਗਾ ਇਹਨੂੰ ਜ਼ਿਮੀਂਦਾਰ? ਇਹ ਆਹ ਦੇਖ ਲਓ, ਆਹ ਮੁੰਜਰਾਂ ਲੱਗ ਗਈਆਂ ਆ ਥੱਲੇ। ਆਹ ਲੈ, ਆਹ ਲਓ, ਐਦਾਂ ਭੰਨਿਆ ਹਨੇਰੀ ਨੇ, ਐਦਾਂ ਮੁੱਢ ਤੇ ਮੁੰਜਰਾਂ ਸਾਰੀਆਂ ਦੀਆਂ ਸਾਰੀਆਂ। ਇਹ ਆਹ ਲਓ, ਆਹ ਜੜ੍ਹਾਂ ਤੁਰ ਪਈਆਂ। ਕੀ ਕਰੂਗਾ ਇਹਨੂੰ ਜ਼ਿਮੀਂਦਾਰ ਵਿਚਾਰਾ? ਨੁਕਸਾਨ ਆ ਜ਼ਿਆਦਾ। ਤੇ ਮਾਨ ਸਰਕਾਰ ਆ ਗਈ ਹੋਣੀ ਆ ਕੱਲ੍ਹ ਦੀ, ਉਦਾਂ ਉੱਤਰ ਆਇਆ ਜਿੱਦਾਂ ਪਹਾੜਾਂ ਤੋਂ ਨਹੀਂ ਉਹ ਕਹਿੰਦੇ ਹੁੰਦੇ ਉੱਤਰ ਆਏ, ਇਦਾਂ ਇਹ ਹਰਿਆਣੇ ਚੋਂ ਉੱਤਰ ਆਏ ਆ ਥੱਲੇ। ਹੁਣ ਨੱਬੇ ਪਰਸੈਂਟ ਚਾਂਸ ਆ ਵੀ ਇਹ ਕੱਲ੍ਹ ਦੇ ਰਾਤ ਦੇ ਵੋਟਾਂ ਕੱਲ੍ਹ ਪੈ ਗਈਆਂ, ਕੱਲ੍ਹ ਇਹ ਸਵੇਰੇ ਦਸ ਗਿਆਰਾਂ ਵਜੇ ਬਾਰਾਂ ਵਜੇ ਉਧਰੋਂ ਆ ਗਈ ਹੋਣੀ ਸਾਰੀ ਉਧਰੋਂ, ਇਹ ਜਿੰਨੇ ਵੀ ਹੈਗੇ ਆ ਮੰਤਰੀ ਸੰਤਰੀ ਮੁੱਖ ਮੰਤਰੀ। ਅੱਜ ਹੁਣ ਪੁੱਛਿਆ ਹੋਣਾ, ਜਾਗ ਆਈ ਹੋਣੀ, ਉਹ ਹੋ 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 ਜ਼ਿਮੀਂਦਾਰਾਂ ਦਾ ਝੋਨਾ ਨਹੀਂ ਖਰੀਦ ਹੋ ਰਿਹਾ। ਫੇਰ ਉਹ ਕਹਿੰਦੇ ਹੁਣ ਲਿਆਓ ਕਿਤਾਬਾਂ ਕਤੂਬਾਂ ਦੇਖੀਏ। ਅੱਜ ਉਹ ਹਲੇ ਕਿਤਾਬਾਂ ਬਹੀ ਖਾਤੇ ਦੇਖ ਹੋਏ ਹੋਣੇ ਆ, ਅੱਖਾਂ ਅੱਜ ਖੁੱਲੀਆਂ ਹੋਣੀਆਂ ਮਾੜੀਆਂ। ਕੱਲ੍ਹ ਨੂੰ ਹੁਣ ਭਾਵੇਂ ਫੈਸਲਾ ਹੋਊ ਨਾ ਹੋਊ, ਪਰਸੋਂ ਹੋ ਜੂ। ਹੁਣ ਹੀ ਨਹੀਂ ਫੈਸਲਾ ਕਰਨਾ, ਕਿਉਂ? ਪੰਚਾਇਤੀ ਵੋਟਾਂ ਹੁਣ ਇੱਧਰ ਆ, ਇਹ ਵੋਟਾਂ ਨਾਲ ਚੱਲਦੇ ਆਪਣੇ ਮੰਤਰੀ ਸੰਤਰੀ। ਤੇ ਦੇਖ ਲਿਓ ਹੁਣ ਫੈਸਲਾ ਹੋ ਵੀ ਜਾਣਾ। ਜ਼ਿਮੀਂਦਾਰ ਰੋਣ ਡਏ ਆ, ਝੋਨਾ ਸਾਰਾ ਵੱਢਿਆ ਪਿਆ, ਚਾਹੇ ਮੰਡੀਆਂ 'ਚ ਚਾਹੇ ਟਰਾਲੀਆਂ 'ਚ ਲੱਦਾ ਖੜਾ, ਪਰ ਹੈਗਾ ਤਾਂ ਨੁਕਸਾਨ ਹੀ ਆ। ਉੱਤੋਂ ਕੁਦਰਤ ਨੇ ਮਾਰ ਜਿਹੜੀ ਪਾਈ ਆ ਉਹ ਦੇਖ ਲਓ ਤੁਸੀਂ। ਚਲੋ ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਬਲੌਗ 'ਚ। ਅੱਜ ਵੀਡੀਓ ਇੰਨੀ ਕੁ ਬਣੀ ਆ ਝੋਨੇ ਤੇ ਤੇ ਇਹਦਾ ਜਿਹੜਾ ਨੁਕਸਾਨ ਹੋਇਆ ਇਹਦੇ ਬਾਰੇ ਬਣੀ ਆ, ਹੋਰ ਕੋਈ ਕੰਮਕਾਰ ਅੱਜ ਚੱਲਿਆ ਵੀ ਨਹੀਂ ਤਾਂ ਅੱਜ ਵੀਡੀਓ ਹੋਰ ਬਣਾਈ ਵੀ ਨਹੀਂ। ਤੇ ਲੱਖਾ ਜੀ ਵੀ ਆਏ ਆ, ਮਿਲੋ ਇਹਨੂੰ ਵੀ।
ਸਤਿ ਸ੍ਰੀ ਅਕਾਲ ਜੀ।
ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਬਲੌਗ 'ਚ। ਅੱਜ ਵੀਡੀਓ ਇੰਨੀ ਆ ਤੇ ਕੱਲ੍ਹ ਨੂੰ ਨਵਾਂ ਬਲੌਗ ਬਣਾਉਂਦੇ, ਫਿਰ ਦਿਖਾਵਾਂਗੇ ਤੁਹਾਨੂੰ। ਸਰਕਾਰਾਂ ਦੇ ਬਾਰੇ ਕਹਿਣ ਦਾ ਭਾਵ ਕਿ ਗੁੱਸਾ ਨਿਕਲਣ ਡਿਆ ਆ, ਉਹ ਗੁੱਸਾ ਤਾਂ ਹੈਗਾ ਹੀ ਹੈਗਾ ਜੀ, ਜਾਇਜ਼ ਆ ਗੁੱਸਾ ਜ਼ਿਮੀਂਦਾਰ ਦਾ। ਜ਼ਿਮੀਂਦਾਰ ਦਾ ਕੀ ਹਰ ਇੱਕ ਦਾ ਗੁੱਸਾ ਜਾਇਜ਼ ਆ ਵੀ ਜਿਹੜਾ ਨੁਕਸਾਨ ਵੀ ਪਹਿਲਾਂ ਮੀਟਿੰਗਾਂ ਕਰ ਲੈਂਦੇ, ਪਤਾ ਜਰ ਕੇਂਦਰ ਸਰਕਾਰ ਨੇ ਇਹਨਾਂ ਦੀਆਂ ਮੰਗਾਂ ਮੰਨਣੀਆਂ ਜਾਂ ਨਹੀਂ। ਉਹ ਪੰਜਾਬ ਨਾਲ ਤਾਂ ਅੱਗੇ ਮਤਰੇਈ ਮਾਂ ਵਾਲਾ ਸਲੂਕ ਕਰਦੇ ਹਨ। ਵੀ ਤੁਸੀਂ ਆਪਣੇ ਆੜ੍ਹਤੀਏ ਆ ਜਾਂ ਸੈਲਰ ਵਾਲੇ, ਉਹਨਾਂ ਨਾਲ ਰਲ ਕੇ ਜਿਹੜਾ ਵੀ ਮਸਲਾ ਕਿਸੇ ਤਰੀਕੇ ਨਾਲ ਵੀ ਹੱਲ ਹੁੰਦਾ ਉਹਨੂੰ ਹੱਲ ਕਰੋ। ਤੁਸੀਂ ਵੋਟਾਂ ਲੈਣ ਨੂੰ ਉੱਥੇ ਜਾ ਕੇ ਹਰਿਆਣੇ 'ਚ ਬੈਠੇ ਆ ਤੇ ਤੁਹਾਨੂੰ ਨਹੀਂ ਪਤਾ ਵੀ ਝੋਨਾ ਇੱਕ ਤਰੀਕ ਤੋਂ ਖਰੀਦ ਹੋਣਾ ਤੇ ਤੁਸੀਂ ਇਹਦਾ ਕੋਈ ਹੱਲ ਕੱਢਣਾ ਹੈ। ਹੁਣ ਜੇ ਹੱਲ ਕੱਢਣਾ ਦੇਖੋ ਕੱਲ੍ਹ ਤਾਈਂ ਜਾਂ ਪਰਸੋਂ ਤਾਈਂ ਹੱਲ ਨਿਕਲਿਆ ਲਿਆਓ। ਹੁਣ ਬਸ ਅੱਜ ਆ ਕੇ ਅੱਖਾਂ ਉੱਖਾਂ ਖੁੱਲ ਗਈਆਂ ਹੋਣੀਆਂ ਉਹਨਾਂ ਦੀਆਂ, ਹੁਣ ਪੰਜਾਬ ਦਿਸਣ ਲੱਗ ਪੈਣਾ ਉਹਨਾਂ ਨੂੰ। ਪਰ ਇੱਕ ਗੱਲ ਦੱਸਦਾ ਬਾਈ, ਜਿੰਨੇ ਲੋਕਾਂ ਦੀ ਗੱਲ ਸੁਣੀ ਆ ਇਹਨਾਂ ਨੂੰ ਅਗਲੀ ਵਾਰ ਵੋਟ ਨਹੀਂ ਪੈਣੀ। ਉਹ ਕਹਿੰਦੇ ਵੀ ਕਦੀ ਜ਼ਿੰਦਗੀ ਦੇ ਵਿੱਚ ਇਹ ਕੰਮ ਨਹੀਂ ਦੇਖਿਆ ਸੀਗਾ। ਮੰਡੀਆਂ 'ਚ ਅੱਸੀ ਅੱਸੀ ਸਾਲ ਦੇ ਬਜ਼ੁਰਗ ਬੈਠੇ ਆ, ਉਹ ਕਹਿੰਦੇ ਵੀ ਅਸੀਂ ਆਪਣੀ ਜ਼ਿੰਦਗੀ 'ਚ ਕਦੀ ਇਹ ਹਾਲ ਨਹੀਂ ਦੇਖਿਆ, ਹੜਤਾਲ ਹੁੰਦੀ ਸੀ ਇੱਕ ਦਿਨ ਦੀ ਜਾਂ ਦੋ ਦਿਨ ਦੀ। ਹੁਣ ਚਲੋ ਦੇਖਦੇ ਆਂ ਬਾਕੀ ਵੀ ਜੋ ਮਸਲੇ ਇਹਦੇ ਹੱਲ ਹੁੰਦੇ, ਦੇਖ ਲਿਓ ਕੱਲ੍ਹ ਜਾਂ ਪਰਸੋਂ ਨੂੰ ਹੱਲ ਹੋ ਜਾਣਾ। ਅੱਜ ਇਹਨਾਂ ਨੇ ਬਹੀ ਖਾਤੇ ਖੋਲ ਕੇ ਤਾਂ ਦੇਖੇ ਦੁੱਖੇ ਹੋਣੇ ਆ ਉਹ ਬਈ ਉਹ ਹੋ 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 ਕਹਿੰਦੇ ਹੋਣੇ ਵੀ ਲੈ ਵੀ ਪੰਜਾਬ ਦਾ ਥੱਲੇ ਝੋਨਾ ਨਹੀਂ ਖਰੀਦ ਹੋਣ ਡਿਆ, ਵੋਟਾਂ ਉੱਤੋਂ ਆਈਆਂ, ਆਪਣੇ ਪੰਚ ਸਰਪੰਚ ਨਹੀਂ ਬਣਨੇ। ਤਾਂ ਦੇਖ ਲਿਓ ਕੱਲ੍ਹ ਨੂੰ ਮਸਲਾ ਜਾਂ ਪਰਸੋਂ ਨੂੰ ਹੱਲ ਹੋ ਜਾਣਾ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਬਲੌਗ 'ਚ।